ਹਾਂਜੀ, ਆਪਾਂ ਗੁਰਦੁਆਰਾ ਸਾਹਿਬ ਤੋਂ ਚੱਲ ਪਏ ਤੇ ਹੁਣ ਚੱਲਦੇ ਹਾਂ ਆਪਾਂ ਮੋਗੇ ਸ਼ਹਿਰ ਵੱਲ। ਤੇ ਮੋਗਾ ਸ਼ਹਿਰ ਇੱਥੋਂ 15 ਕੁ ਕਿਲੋਮੀਟਰ ਦੂਰ ਹੈਗਾ, ਦਾ 15, 13 ਕਿਲੋਮੀਟਰ ਦੂਰ ਆ। ਤੇ ਆਪਾਂ ਉੱਥੇ ਜਾਂਦੇ ਹਾਂ ਅੱਜ, ਉੱਥੇ ਜਾਵਾਂਗੇ ਆਪਾਂ ਗੁਰਦੁਆਰਾ ਕਲਗੀਧਰ ਸਾਹਿਬ, ਕਰਾਉਣੇ ਆ ਉੱਥੇ ਜਾ ਕੇ ਤੁਹਾਨੂੰ ਦਰਸ਼ਨ ਗੁਰਦੁਆਰਾ ਸਾਹਿਬ ਦੇ। ਤੇ ਉੱਥੇ ਰਹਾਂਗੇ ਅੱਜ ਆਪਾਂ ਤੇ ਕੱਲ ਨੂੰ ਅੱਗੇ ਵਧਾਂਗੇ ਨਕੋਦਰ ਵਾਲੀ ਸਾਈਡ। ਡੇਲੀ ਆਪਣਾ ਨਵੇਂ ਤੋਂ ਨਵਾਂ ਵਲੌਗ ਦੇਖਣ ਲਈ, ਇਤਿਹਾਸ ਜਾਣਨ ਲਈ ਆਪਣੇ ਚੈਨਲ ਨੂੰ ਕਰ ਲਓ ਫੋਲੋ। ਤੇ ਆਪਾਂ ਮੋਗੇ ਸ਼ਹਿਰ ਵਿੱਚ ਪਹੁੰਚ ਗਏ ਜੀ। ਗੁਰਦੁਆਰਾ ਸਾਹਿਬ ਆਪਣੇ ਤੋਂ 3 ਕਿਲੋਮੀਟਰ ਦੂਰ ਆ। ਹਾਂਜੀ, ਆਪਾਂ ਮੋਗੇ ਆ ਗਏ ਸੀ ਤੇ ਮੋਗੇ ਆਪਾਂ ਗੁਰਦੁਆਰਾ ਸ੍ਰੀ ਕਲਗੀਧਰ ਸਾਹਿਬ ਗਏ ਸੀ ਤੇ ਉੱਥੇ ਬਾਬਾ ਜੀ ਕਹਿੰਦੇ ਵੀ ਆਪਣੇ ਸਰਾਂ ਨਹੀਂ ਮਿਲਦੀ ਤੇ ਵੀ ਇੱਥੇ ਤੁਹਾਨੂੰ ਸਰਾਂ ਨਹੀਂ ਮਿਲਣੀ ਹੈਗੀ, ਵੀ ਤੁਸੀਂ ਗੁਰਦੁਆਰਾ ਦੱਸਿਆ ਸੀ ਬੀਬੀ ਕਾਹਨ ਕੌਰ ਜੀ ਦਾ, ਵੀ ਉੱਥੇ ਵਗ ਜਾਓ, ਉੱਥੇ ਜਾ ਕੇ ਤੁਹਾਨੂੰ ਕਮਰਾ ਮਿਲ ਜਾਣਾ ਗਾ। ਤੇ ਉੱਥੇ ਗਏ ਜਦੋਂ, ਉੱਥੇ ਬਾਬੇ ਕਹਿੰਦੇ ਵੀ ਹਾਲ 'ਚ ਹੀ ਪੈ ਜਾਓ ਤੇ ਵੀ ਇੱਥੇ ਹੀ ਸਾਈਕਲ ਲਾ ਲਿਓ। ਫਿਰ ਉੱਥੇ ਸਹੀ ਨਹੀਂ ਲੱਗਿਆ ਤੇ ਕੋਲੇ ਰੇਲਵੇ ਸਟੇਸ਼ਨ ਸੀ। ਬਾਬੇ ਕਹਿੰਦੇ ਸਾਡਾ ਇਹ ਸਾਈਕਲ ਚੱਕ ਕੇ ਲੈ ਗਏ ਸੀ, ਆਪਦੇ ਸਮਾਨ ਦਾ ਆਪ ਧਿਆਨ ਰੱਖਿਓ। ਤੇ ਫਿਰ ਮੈਂ ਕਿਹਾ ਯਾਰ, ਕਈ ਵਾਰੀ ਕੋਈ ਆਪਣਾ ਸਮਾਨ ਚੋਰੀ ਹੋ ਜੇ, ਮੁੜ ਕੇ ਹਜੇ ਤਾਂ ਟੂਰ ਸਾਰੇ all india ਦਾ ਪਿਆ ਗਾ ਤੇ ਪੰਜਾਬ ਵੀ ਨਹੀਂ ਕਵਰ ਹੋਇਆ, ਫਿਰ ਔਖਾ ਹੋ ਜਾਊਗਾ। ਜਾਂ ਕੋਈ ਊਂ ਚੀਜ਼ ਲਾਹ ਲਈ, ਕੋਈ ਜ਼ਰੂਰੀ ਚੀਜ਼ ਹੀ ਚੱਕੀ ਜਾਵੇ ਕੋਈ ਜਮੀ, ਭਾਵੇਂ ਹੋਵੇ ਸਸਤੀ। ਤੇ ਫਿਰ ਉਹਦੇ ਕਰਕੇ ਆਪਾਂ ਸੋਚਿਆ ਵੀ ਆਪਾਂ ਨਕੋਦਰ ਕੋਲੇ ਆ ਗੁਰਦੁਆਰਾ, ਸ੍ਰੀ ਦਰਬਾਰ ਸਾਹਿਬ, ਤੇ ਉੱਥੇ ਚੱਲਦੇ ਆਪਾਂ। ਸਫ਼ਰ ਸੀ ਆਪਣਾ ਮੋਗੇ ਤੋਂ 45 ਕਿਲੋਮੀਟਰ, 5 ਕਿਲੋਮੀਟਰ ਆਪਾਂ ਨੇ ਕਵਰ ਕਰ ਲਿਆ, 40 ਕਿਲੋਮੀਟਰ ਰਹਿ ਗਿਆ। 1:30 ਵਜੇ ਦਾ ਟਾਈਮ ਆ ਤੇ ਦੇਖਦੇ ਆ ਕਿੰਨੇ ਵਜੇ ਪਹੁੰਚਾਂਗੇ। ਸ਼ਾਮ ਤੱਕ ਪਹੁੰਚ ਗਏ ਫਿਰ ਵੀ ਸਹੀ ਆ। ਉੱਥੇ ਜਾ ਕੇ ਆਪਾਂ ਨੂੰ ਇਹ ਆ ਵੀ ਕਮਰਾ ਤਾਂ ਮਿਲ ਜੂਗਾ, ਕੋਈ ਦਿੱਕਤ ਤਾਂ ਨਹੀਂ ਹੋਊਗੀ। ਬਾਕੀ ਜਾਏ ਤੋਂ ਪਤਾ ਲੱਗੂ। ਵੈਸੇ ਗੁਰਦੁਆਰਾ ਸਾਹਿਬ ਉਹ ਬਹੁਤ ਵੱਡਾ ਹੈਗਾ। ਤੇ ਮੌਸਮ ਖਰਾਬ ਆ, ਮੀਂਹ ਪੈ ਕੇ ਹਟਿਆ, ਥੋੜ੍ਹੀਆਂ ਥੋੜ੍ਹੀਆਂ ਕਣੀਆਂ ਆਈਆਂ, ਹੁਣ ਵੀ ਭੂਰ ਜਿਹੀ ਪੈ ਰਹੀ ਆ। ਸੋਚਿਆ ਵੀ ਕੁਝ ਨਹੀਂ ਹੁੰਦਾ, ਥੋੜ੍ਹਾ ਥੋੜ੍ਹਾ ਕਰਕੇ ਕਵਰ ਕਰ ਲੈਣੇ ਆ। ਜੇ ਕਿਤੇ ਜ਼ਿਆਦਾ ਮੀਂਹ ਪੈਂਦਾ ਹੋਇਆ ਤਾਂ ਆਪਾਂ ਉੱਥੇ ਰੁਕ ਜਾਂਗੇ। ਇਹੀ ਤਾਂ ਸਫ਼ਰਾਂ ਦੇ ਨਜ਼ਾਰੇ ਨੇ, ਕਿਤੇ ਸੁੱਖ ਕਿਤੇ ਦੁੱਖ, ਸਾਰਾ ਕੁਝ ਇੱਕ ਸਾਰ ਹੀ ਹੁੰਦਾ। ਦੁੱਖ ਵੀ ਨਹੀਂ ਕਹਿ ਸਕਦੇ। ਅੱਜ ਆਪਾਂ ਨੇ 55 ਕਿਲੋਮੀਟਰ ਕਵਰ ਕੀਤਾ ਸੀ, ਜੇ 45 ਕਿਲੋਮੀਟਰ ਕਵਰ ਕਰ ਲਿਆ ਆਪਾਂ ਤਾਂ ਅੱਜ ਆਪਾਂ 100 ਕਿਲੋਮੀਟਰ ਇੱਕ ਦਿਨ ਚ ਕੱਢ ਦਾਂਗੇ। ਵੈਸੇ ਨਿਕਲ ਜੂ, ਕੋਈ ਬਾਹਲੀ ਵੱਡੀ ਗੱਲ ਨਹੀਂ, ਹੌਲੀ ਹੌਲੀ ਕੱਢ ਲਾਂਗੇ, ਰੁਕ ਜਾ ਕਰਾਂਗੇ, ਜੇ ਕਿਤੇ ਥੱਕ ਜਾ ਕਰਾਂਗੇ ਤਾਂ ਪਾਣੀ ਪੂਣੀ ਪੀ ਲਿਆ ਕਰਾਂਗੇ। ਬਾਕੀ ਜੁੜੇ ਰਹੋ ਬਲੌਗ ਦੇ ਨਾਲ, ਦਿਖਾਉਣੇ ਆ ਤੁਹਾਨੂੰ ਕਿਵੇਂ ਦਾ ਰਹਿੰਦਾ ਆਪਣਾ ਸਫ਼ਰ। ਤੇ ਆਪਾਂ ਹਾਈਵੇ ਤੇ ਚੜ੍ਹ ਗਏ। ਹਾਈਵੇ ਤੇ ਜਾਣਾ ਥੋੜ੍ਹਾ ਸੌਖਾ ਗਾ, ਬੰਦਾ ਇੱਕ ਸਪੀਡ ਤੇ ਚੱਲੀ ਜਾਂਦਾ ਰਹਿੰਦਾ ਗਾ, ਕੋਈ ਦਿੱਕਤ ਨਹੀਂ ਆਉਂਦੀ। ਨਹੀਂ ਕਿਤੇ ਬ੍ਰੇਕ ਮਾਰ ਲਏ, ਕਿਤੇ ਹੌਲੀ ਕਰ ਲਿਆ, ਫਿਰ ਤੋਰ ਲਿਆ, ਉਹ ਚੀਜ਼ ਨਾਲ ਫਰਕ ਪੈ ਜਾਂਦਾ। ਹਾਈਵੇ ਤੇ ਇੱਕ ਵਾਰੀ ਸਪੀਡ ਬਣ ਗਈ, ਫਿਰ ਬੰਦਾ ਉਹੀ ਸਪੀਡ ਤੇ ਚੱਲੀ ਜਾਂਦਾ ਰਹਿੰਦਾ। ਹਾਈਵੇ ਤੇ ਸਾਈਕਲ ਚਲਾਉਣਾ ਸੌਖਾ। ਹਾਂਜੀ, ਆਪਾਂ ਜਾ ਰਹੇ ਹਾਂ ਅੱਜ ਬੁਲੰਦਪੁਰੀ ਗੁਰਦੁਆਰਾ ਸਾਹਿਬ ਤੇ ਰਸਤੇ 'ਚ ਆਪਾਂ ਨੂੰ ਬਾਬਾ ਜੀ ਮਿਲੇ ਸੀ ਅੰਕਲ, ਤੇ ਅੰਕਲ ਨੇ ਵਧੀਆ ਸਪੋਰਟ ਕੀਤੀ ਤੇ ਦਿਲ ਨੂੰ ਖੁਸ਼ੀ ਮਿਲਦੀ ਹੈ ਜਦੋਂ ਕੋਈ ਐਦਾਂ ਸਪੋਰਟ ਕਰਦਾ, ਰੋਕ ਕੇ ਖੜਾਉਂਦਾ। ਤੇ ਐਦਾਂ ਹੀ ਸਪੋਰਟ ਕਰਦੇ ਰਿਹਾ ਕਰੋ, ਹੌਸਲਾ ਹੋਰ ਵੀ ਵੱਧਦਾ ਗਾ। ਤੇ ਆਪਾਂ ਤੁਹਾਨੂੰ ਘੁਮਾਵਾਂਗੇ ਸਾਰਾ ਭਾਰਤ ਤੇ all india ਦਾ ਆਪਣਾ ਟੂਰ ਆ ਇਹ। ਕਿੰਨੇ ਦਿਨਾਂ 'ਚ ਕਵਰ ਕਰਾਂਗੇ ਤੇ ਕਿੱਥੇ ਕਿੱਥੇ ਜਾਵਾਂਗੇ, ਤੁਹਾਨੂੰ ਸਾਰਾ ਦੱਸਾਂਗੇ। ਆਪਣੇ ਬਲੌਗ ਦੇ ਨਾਲ ਬਣੇ ਰਹੋ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜਿਨ੍ਹਾਂ ਨੇ ਨਹੀਂ ਕੀਤਾ, ਤੇ ਅੱਗੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ।
ਕਿ ਸਾਡਾ ਵੀ ਹੌਸਲਾ ਬਣਿਆ ਰਹੇ। ਆਪਾਂ ਰੁਕੇ ਹਾਂ ਜੀ ਰਸਤੇ 'ਚ ਤੇ ਬਣਾ ਕੇ ਪੀਂਦੇ ਆਪਣਾ ਨਿੰਬੂ ਪਾਣੀ। ਤੇ ਇਹ ਆ ਨਿੰਬੂ ਪਾਣੀ ਪਾਊਚ। ਇਹਨੂੰ ਬਸ ਐ ਹਿਲਾਓ ਥੋੜਾ ਕੁ ਤੇ ਆਪਣਾ ਨਿੰਬੂ ਪਾਣੀ ਰੈਡੀ ਆ। ਥੋੜਾ ਪਾਣੀ ਘੱਟ ਸੀ ਆਪਣੇ ਕੋਲੇ, ਪਾਣੀ ਆਪਾਂ ਭਰ ਲੈਣਾ ਇੱਥੋਂ। ਪਾਣੀ ਭਰ ਕੇ ਫਿਰ ਕਰਦੇ ਆਂ ਵਾਟਰ ਬ੍ਰੇਕ। ਆਪਾਂ ਨੇ ਪਾਣੀ ਭਰ ਲਿਆ ਤੇ ਪਾਣੀ ਪੀਣਾ ਹੁਣ। ਵਧਦੇ ਹਾਂ ਅੱਗੇ ਨੂੰ ਤੇ ਸਫ਼ਰ ਆਪਣਾ 25 ਕਿਲੋਮੀਟਰ ਰਹਿ ਗਿਆ। 20 ਕਿਲੋਮੀਟਰ ਕਵਰ ਕਰ ਲਿਆ, 45 ਕਿਲੋਮੀਟਰ ਸੀਗਾ ਤੇ 25 ਕਿਲੋਮੀਟਰ ਬਸ ਆਪਾਂ ਨੇ ਕਰ ਲੈਣਾ ਘੰਟੇ ਸਵਾ ਘੰਟੇ 'ਚ। ਹਾਈਵੇ ਤੇ ਖੜੇ ਆ ਤੇ 19 ਕਿਲੋਮੀਟਰ ਆਪਣਾ ਸਫ਼ਰ ਆ ਤੇ ਘੰਟੇ ਕੁ 'ਚ ਪਹੁੰਚ ਜਾਣਾ ਆਪਾਂ ਨੇ। 3:15 ਦਾ ਟਾਈਮ ਹੋ ਗਿਆ ਤੇ ਜੇ 19 ਕਿਲੋਮੀਟਰ ਸਫ਼ਰ ਪੂਰਾ ਕਰ ਦੇਣਾ ਆਪਾਂ, ਅੱਜ ਦਾ ਸਫ਼ਰ ਹੋ ਜੂ ਆਪਣਾ 100 ਕਿਲੋਮੀਟਰ ਦਿਨ ਦਾ। ਤੇ ਅੱਜ ਦਾ ਸਫ਼ਰ ਆਪਣਾ ਹੁਣ ਤੱਕ ਦੇ ਟੂਰ 'ਚ ਸਭ ਤੋਂ ਲੰਬਾ ਸਫ਼ਰ ਆ। ਜਿੰਨਾ ਆਪਾਂ ਡੇਲੀ ਕਰਦੇ ਆ ਉਦੋਂ ਡਬਲ ਤਾਂ ਆਪਾਂ ਕਰਤਾ, 80 ਕਿਲੋਮੀਟਰ ਵਾਂਗੂ ਸਫ਼ਰ ਕਰਤਾ ਅੱਜ ਤਾਂ। ਦੇਖਦੇ ਆ ਕਿੰਨੇ ਟਾਈਮ 'ਚ ਪੂਰਾ ਕਰਦੇ ਆ ਸਫ਼ਰ। ਆਪਾਂ ਕਰ ਰਹੇ ਆ ਜੀ ਦਰਿਆ ਪਾਰ। ਤੇ ਇੱਧਰ ਤੁਸੀਂ ਦੇਖੋ।
ਛਕ ਲਾ। ਆ ਜਾ, ਆ ਜਾ, ਪ੍ਰਸਾਦਾ ਛਕ ਲਾ।
ਵਾਹਿਗੁਰੂ ਜੀ ਕੁਰਬਾਨ।
ਹਾਂਜੀ, ਅੱਜ ਦਾ ਸਫ਼ਰ ਆਪਣਾ 10 ਕਿਲੋਮੀਟਰ ਰਹਿ ਗਿਆ ਤੇ ਇਦੂੰ ਅਗਲਾ ਪਿੰਡ ਆ ਬੱਗਾ, ਬੱਗੇ ਤੋਂ ਅਗਲਾ ਪਿੰਡ, ਇੱਕ ਪਿੰਡ ਹੋਰ ਆਉਣਾ ਤੇ ਦੋ ਪਿੰਡ ਕ੍ਰਾਸ ਕਰਕੇ ਫਿਰ ਆਪਾਂ ਗੁਰਦੁਆਰਾ ਸਾਹਿਬ ਪਹੁੰਚ ਜਾਣਾ ਤੇ ਦੱਸਾਂਗੇ ਤੁਹਾਨੂੰ ਉੱਥੋਂ ਦਾ ਇਤਿਹਾਸ। ਤੇ ਜਿਹੜੇ ਗੁਰਦੁਆਰਾ ਸਾਹਿਬ 'ਚ ਅੱਜ ਆਪਾਂ ਜਾ ਰਹੇ ਹਾਂ, ਇਸ ਗੁਰਦੁਆਰਾ ਸਾਹਿਬ ਦਾ ਨਿਸ਼ਾਨ ਸਾਹਿਬ ਦਿਖਾਵਾਂਗੇ ਤੁਹਾਨੂੰ, ਬਹੁਤ ਜ਼ਿਆਦਾ ਫੇਮਸ ਆ। ਤੇ ਉਹ ਨਿਸ਼ਾਨ ਸਾਹਿਬ ਕਹਿੰਦੇ ਚੀਨ ਤੋਂ ਆ ਕੇ ਬਣਾ ਕੇ ਗਏ ਸੀਗੇ, ਚੀਨੀਆਂ ਨੇ ਬਣਾਇਆ ਸੀ ਉਹ। ਤੇ ਦਿਖਾਵਾਂਗੇ ਤੁਹਾਨੂੰ, ਵਲੌਗ ਦੇ ਨਾਲ ਜੁੜੇ ਰਹੋ। ਆਪਣੇ ਤੋਂ 1 ਕਿਲੋਮੀਟਰ ਦੂਰ ਆ ਜੀ ਗੁਰਦੁਆਰਾ ਸਾਹਿਬ ਬੁਲੰਦਪੁਰਾ। ਤੇ ਚੱਲਦੇ ਆ, ਦਿਖਾਉਣਾ ਤੁਹਾਨੂੰ। ਬਹੁਤ ਹੀ ਇਤਿਹਾਸਕ ਗੁਰਦੁਆਰਾ ਹੈਗਾ, ਬਹੁਤ ਸੋਹਣਾ ਬਣਿਆ ਹੋਇਆ। 1 ਕਿਲੋਮੀਟਰ ਦੂਰ ਰਹਿ ਗਿਆ। ਸੜਕਾਂ ਦੇਖੋ, ਕਿੰਨਾ ਘੈਂਟ ਰਸਤਾ, ਚਾਰੇ ਪਾਸੇ ਦਰਖਤ। ਆਪਾਂ ਗੁਰਦੁਆਰਾ ਸਾਹਿਬ ਪਹੁੰਚ ਗਏ ਹਾਂ ਜੀ। ਐਂਟਰੀ ਗੇਟ ਕਿਹੜੀ ਸਾਈਡ ਹੈ ਜੀ? ਐਂਟਰੀ ਸਾਈਡ ਜੀ ਉਧਰ ਦੀ ਆਉਣਾ ਪੈਣਾ, ਬਾਹਰ ਬਾਹਰ ਦੀ।
ਉਹ ਟੈਂਕੀ ਦੇ ਥੱਲੇ ਥੱਲੇ ਦੀ ਅੱਗੇ ਚੱਲ ਜਾਣਾ, ਪਾਣੀ ਵਾਲੀ ਟੈਂਕੀ ਆਉਣੀ ਅੱਗੇ।
ਠੀਕ ਹੈ ਜੀ। ਇੱਧਰ ਦੀ ਨਹੀਂ ਲੰਘ ਸਕਦੇ ਜੀ? ਹਾਂਜੀ, ਓਕੇ। ਕਹਿੰਦੇ ਉੱਧਰ ਦੀ ਆਓ, ਪਾਣੀ ਵਾਲੀ ਟੈਂਕੀ ਹੈ ਕੋਈ, ਉਹਦੇ ਥੱਲੇ ਦੀ। ਮੀਂਹ ਪੈ ਰਿਹਾ ਯਾਰ। ਇੱਧਰੋਂ ਰਸਤਾ ਜਾਂਦਾ ਤੇ ਉਹ ਪਾਣੀ ਵਾਲੀ ਟੈਂਕੀ ਆ, ਉਹਦੇ ਕੋਲ ਦੀ ਜਾਂਦਾ। ਚੱਲ ਕੋਈ ਨਹੀਂ, 5 ਮਿੰਟ ਹੋਰ ਲੇਟ ਸਹੀ। ਬਾਬਾ ਜੀ, ਰਸਤਾ ਇੱਧਰ ਦੀ ਹੈ ਜੀ ਗੁਰਦੁਆਰਾ ਸਾਹਿਬ ਨੂੰ ਜੀ? ਮਾਨਸਾ ਤੋਂ ਜੀ। ਹਾਂਜੀ।
ਤੁਸੀਂ ਐਂ ਕਰੋ, ਪਹਿਲਾਂ ਜੋ ਜਾਓਗੇ ਲੰਗਰ ਹਾਲ, ਉੱਥੋਂ ਤੁਹਾਨੂੰ ਸਾਰਾ ਪਤਾ ਲੱਗ ਜਾਣਾ।
ਓਕੇ,
ਫਿਰ ਗੱਲ ਕਰਾਂਗੇ। ਓਕੇ। ਲੰਗਰ ਹਾਲ ਪਹੁੰਚੋ, ਚਾਹ ਪਾਣੀ ਛਕੋ, ਫਿਰ ਕੋਈ ਨਾ ਕਮਰਾ ਮਿਲ ਜੂ।
ਓਕੇ, ਓਕੇ ਬਾਬਾ ਜੀ।
ਉਹ ਜਿੱਥੇ ਨਿਸ਼ਾਨ ਸਾਹਿਬ ਲੱਗਿਆ ਉਹਦੇ ਕੋਲੇ ਹੀ ਆ।
ਧੰਨਵਾਦ ਜੀ। ਓਕੇ ਜੀ। ਓਕੇ ਜੀ।